ਅਸੀਂ ਜਿਹੜਾ ਤਸਵੀਰਾਂ ਦੇ ਵਿੱਚ ਜੋ ਚੀਜ਼ਾਂ ਦਿਖਾ ਰਹੇ ਹਾਂ, ਇਹ ਠੀਕ ਨਹੀਂ ਹਨ। ਸਾਨੂੰ ਨਹੀਂ ਪਤਾ ਇਹਨਾਂ ਬਾਰੇ ਕਿ ਕਿਵੇਂ ਜਦੋਂ ਤਸੀਹੇ ਦਿੱਤੇ ਜਾਂਦੇ ਸਨ, ਉਹ ਤਾਂ ਅਸੀਂ ਤਸਵੀਰਾਂ ਬਣਾ ਹੀ ਨਹੀਂ ਸਕੇ ਅਜੇ ਤੱਕ। ਅਸੀਂ ਤਾਂ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਖੜ੍ਹਾ ਕੀਤਾ, ਅਸੀਂ ਤਾਂ ਇਸ ਤਰ੍ਹਾਂ ਖੜ੍ਹਾ ਕਰ ਰੱਖਿਆ ਉਹਨਾਂ ਨੂੰ, ਕਲਗੀਆਂ ਲੱਗੀਆਂ ਨੇ, ਸੋਹਣੇ ਵਸਤਰ ਸਜਾ ਦਿੱਤੇ ਨੇ, ਜਿਸ ਤਰ੍ਹਾਂ ਕਿਸੇ ਦਰਬਾਰ ਵਿੱਚ ਖੜ੍ਹੇ ਹੋਣ। ਜਦੋਂ ਦੁਸ਼ਮਣ ਦੇ ਵਿੱਚ ਕੋਈ ਘਿਰਿਆ ਹੋਵੇ, ਉਹ ਇਸ ਹਾਲਤ ਵਿੱਚ ਨਹੀਂ ਹੁੰਦਾ। ਦੁੰਨਾ ਸਿੰਘ ਹੰਡੂਰੀਆ ਨੇ ਉਹਨਾਂ ਦਾ ਜ਼ਿਕਰ ਕੀਤਾ ਹੈ ਆਪਣੀ ਲਿਖਤ ਦੇ ਵਿੱਚ ਕਿ ਤੋਬਰ ਮਿਰਚਨ ਚਾੜ੍ਹ ਕੇ ਘੋੜੇ ਪਰ ਬਾਂਧ ਦੀਨੀ, ਫਤਿਹ ਸਿੰਘ ਜੋਰਾਵਰ ਸਿੰਘ ਖੁਰਜੀਓਂ ਮੇਂ ਪਾਏ ਦੀਨੇ। ਖੁਰਜੀਆਂ ਦੇ ਵਿੱਚ ਕੈਦ ਕਰ ਕਰਕੇ ਤਾਂ ਉਹਨੂੰ ਖੁਰਜੀਆਂ ਵਿੱਚ ਤੁੰਨ ਕੇ ਤਾਂ ਲਿਜਾਇਆ ਗਿਆ ਉਹਨਾਂ ਦੇ ਸਰੀਰਾਂ ਨੂੰ। ਖੈਰ, ਜਿਨ੍ਹਾਂ ਨੇ ਸਾਡਾ ਇਤਿਹਾਸ ਲਿਖਿਆ, ਉਹਨਾਂ ਨੇ ਕੋਈ ਤਸਵੀਰ ਨਹੀਂ ਬਣਾਈ, ਤੇ ਜਿਨ੍ਹਾਂ ਦੀਆਂ ਤਸਵੀਰਾਂ ਅਸੀਂ ਅੱਜ ਆਪਣੀਆਂ ਕੰਧਾਂ ਤੇ ਲਾ ਰੱਖੀਆਂ ਨੇ, ਉਹਨਾਂ ਨੂੰ ਇਤਿਹਾਸ ਬਾਰੇ ਕੋਈ ਪਤਾ ਨਹੀਂ। ਬਣਾ ਬਣਾ ਕੇ ਵੇਚਣਾ ਉਹਨਾਂ ਦਾ ਕਾਰੋਬਾਰ ਹੈ। ਪਰ ਹਾਂ, ਤਸਵੀਰ, ਕੋਈ ਵੀ ਤਸਵੀਰ ਜਦੋਂ ਬਣਦੀ ਹੁੰਦੀ ਹੈ ਤਾਂ ਤਸਵੀਰ ਮਨੁੱਖ ਦੇ ਅੰਤਰਾਤਮੇ 'ਚ ਉੱਕਰਦੀ ਹੁੰਦੀ ਹੈ। ਸਾਹਿਬਜ਼ਾਦਿਆਂ ਦੀਆਂ ਕੁਝ ਤਸਵੀਰਾਂ ਅਸੀਂ ਸਾਹਿਬਜ਼ਾਦਿਆਂ ਦੇ ਵਾਂਗੂ ਤਾਂ ਬਣਾਈਆਂ ਕਿਉਂਕਿ ਸਾਡੀ ਸੁਰਤੀ ਦੇ ਵਿੱਚ ਉਹਨਾਂ ਦਾ ਸਾਹਿਬਜ਼ਾਦਿਆਂ ਵਾਲਾ ਅਕਸ ਹੈ। ਇਸ ਕਰਕੇ ਨੀਂਹ ਦੇ ਵਿੱਚ ਵੀ ਅਸੀਂ ਉਹਨਾਂ ਦੀ ਉਹੀ ਤਸਵੀਰ ਜਿਹੜੀ ਹੈਗੀ ਹੈ ਸਾਹਮਣੇ ਰੱਖ ਦਿੱਤੀ। ਖੈਰ, ਜਿਹੜੀ ਚਰਖੜੀ ਦੀ ਤਸਵੀਰ ਵੀ ਹੈ, ਠੀਕ ਨਹੀਂ ਹੈ। ਜੋ ਠੀਕ ਚਰਖੜੀ ਦੀ ਤਸਵੀਰ ਸੀ, ਉਹਦੇ ਬਾਰੇ ਜਦੋਂ ਜਿਹੜਾ ਵਿਆਖਿਆ ਕੀਤੀ ਜਾਂਦੀ ਸਾਡੇ ਇਤਿਹਾਸਕ ਗ੍ਰੰਥਾਂ 'ਚ, ਉਦੋਂ ਪਤਾ ਲੱਗਦਾ ਵੀ ਉਹ ਹੋਰ ਤਰ੍ਹਾਂ ਦੀ ਸੀ। ਖੈਰ, ਜਿਹੜੀ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਹੈ।